ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਮੈਂ ਪੇਠੇ ਦੀ ਸਬਜ਼ੀ ਬਣਾਉਣ ਲੱਗੀ ਹਾਂ। ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਦੀ ਹਾਂ। ਉਮੀਦ ਆ ਤੁਹਾਨੂੰ ਇਹ ਮੇਰੀ ਰੈਸਪੀ ਵਧੀਆ ਲੱਗੂਗੀ। ਇੱਥੇ ਇੱਕ ਮੈਂ ਕੜਾਹੀ ਦੇ ਵਿੱਚ ਇੱਕ ਕੜਛੀ ਮੈਂ ਸਰ੍ਹੋਂ ਦੇ ਤੇਲ ਦੀ ਪਾਈ ਆ ਅਤੇ ਜਦੋਂ ਤੇਲ ਗਰਮ ਹੋ ਗਿਆ, ਇੱਕ ਚਮਚ ਮੈਂ ਮੇਥੀ ਦਾਣਾ ਪਾਇਆ ਇਹਦੇ ਵਿੱਚ ਅਤੇ ਚਾਰ ਮੈਂ ਪਿਆਜ਼ਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀਗਾ। ਇਹ ਮੇਥੀ ਦਾਣੇ ਨੂੰ ਥੋੜ੍ਹਾ ਜਿਹਾ ਭੁੰਨ ਲੈਣਾ ਵਾ ਅਤੇ ਆਹ ਪਿਆਜ਼ ਬਰੀਕ ਕੱਟੇ ਹੋਏ ਪਿਆਜ਼ ਪਾ ਦੇਣੇ ਆ ਵਿੱਚ ਇਹਦੇ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਥੋੜ੍ਹੇ ਜਿਹੇ ਜ਼ਿਆਦਾ ਭੁੰਨਣੇ ਆ ਪਿਆਜ਼, ਜਦੋਂ ਥੋੜ੍ਹੇ ਜਿਹੇ ਲਾਲ ਹੋ ਜਾਣ ਪਿਆਜ਼ ਉਦੋਂ ਤੱਕ ਭੁੰਨਣੇ ਆ। ਅੱਗ ਥੋੜ੍ਹੀ ਜਿਹੀ ਤੇਜ਼ ਹੀ ਰੱਖਣੀ ਆ, ਫੁੱਲ ਗੈਸ 'ਤੇ ਭੁੰਨਣੇ ਆ ਇਹ। ਪਿਆਜ਼ ਲਾਲ ਹੋ ਗਏ, ਅੱਗੇ ਨਾਲੋਂ ਭੁੰਨੇ ਗਏ ਆ, ਤੇਲ ਛੱਡ ਗਏ ਆ। ਇਹਦੇ ਵਿੱਚ ਹੁਣ ਇੱਕ ਟਮਾਟਰ ਅਤੇ ਮੈਂ ਚਾਰ ਮਿਰਚਾਂ ਲਈਆਂ ਸੀ ਹਰੀਆਂ ਅਤੇ ਥੋੜ੍ਹਾ ਜਿਹਾ ਲਸਣ ਨੂੰ ਥੋੜ੍ਹੇ ਦੈੜ ਗ੍ਰਾਈਂਡ ਕਰਕੇ ਨਾ ਉਹ ਮੈਂ ਇਹਦੇ ਵਿੱਚ ਪਾਤਾ ਸੀਗਾ। ਅਤੇ ਇਹਦੇ ਮਸਾਲੇ ਨੂੰ ਵੀ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਣਾ ਵਾ। ਜਦੋਂ ਟਮਾਟਰ ਬਿਲਕੁਲ ਵਿੱਚ ਗਲ ਗਿਆ ਨਾ, ਉਦੋਂ ਤੱਕ ਆਪਾਂ ਇਹਨੂੰ ਭੁੰਨਣਾ ਵਾ। ਇਹਦੇ ਵਿੱਚ ਮੈਂ ਸਵਾ ਕੁ ਚਮਚ ਨੂਣ ਦਾ ਪਾਇਆ ਵਾ, ਇੱਕ ਚਮਚ ਹਲਦੀ ਅਤੇ ਡੇਢ ਚਮਚ ਮੈਂ ਜੀਰਾ ਅਤੇ ਧਨੀਆ ਭੁੰਨਿਆ ਹੋਇਆ, ਗ੍ਰਾਈਂਡ ਕੀਤਾ ਹੋਇਆ ਉਹ ਪਾਇਆ। ਅਤੇ ਇਹਦੇ ਵਿੱਚ ਅੱਧੀ ਕੱਪੀ ਪਾਣੀ ਦੀ ਪਾ ਕੇ ਇਹ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਵਾ। ਜਦੋਂ ਪਾਣੀ ਵਿਲ ਰਚ ਜਾਵੇ ਵਿੱਚ, ਫਿਰ ਪੇਠਾ ਕੱਟਿਆ ਹੋਇਆ ਮੈਂ ਪੇਠਾ ਪਾਤਾ ਵਿੱਚ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਮਸਾਲੇ ਦੇ ਵਿੱਚ ਪੇਠੇ ਨੂੰ ਅਤੇ ਇਹਨੂੰ ਦਸ ਮਿੰਟ ਲਈ ਆਪਾਂ ਢੱਕ ਕੇ ਰੱਖ ਦੇਣਾ ਵਾ। ਦਸਾਂ ਮਿੰਟਾਂ ਬਾਅਦ ਇਹਨੂੰ ਥੋੜ੍ਹਾ ਜਿਹਾ ਹਿਲਾਵਾਂਗੇ, ਦੇਖਾਂਗੇ ਇਹ ਅੱਗੇ ਨਾਲੋਂ ਨਰਮ ਹੋ ਗਿਆ ਵਾ ਪੇਠਾ।
ਥੋੜ੍ਹਾ ਜਿਹਾ ਇਹਨੂੰ ਮੈਂ ਕੜਛੀ ਦੇ ਨਾਲ ਮੈਸ਼ ਕਰ ਲਿਆ। ਜਦੋਂ ਇਹ ਪੇਠਾ ਬਣ ਗਿਆ, ਉਦੋਂ ਇਹਦੇ ਵਿੱਚ ਮੈਂ ਦੋ ਚਮਚ ਦੇਸੀ ਘਿਓ ਦੇ ਪਾਏ ਆ। ਦੇਸੀ ਘਿਓ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ, ਟੇਸਟੀ ਬਣਦੀ ਆ। ਇੱਕ ਚਮਚ ਮੈਂ ਸੁੱਕੀ ਮੇਥੀ ਪਾਈ ਆ। ਇਹਨੂੰ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਵਿੱਚ ਇਹਦੇ ਸਬਜ਼ੀ ਦੇ ਵਿੱਚ। ਮੇਥੀ ਪਾਉਣ ਨਾਲ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਸਵਾਦ ਬਣਦਾ ਵਾ। ਅਖੀਰ ਦੇ ਵਿੱਚ ਮੈਂ ਦੋ ਚਮਚ ਸ਼ੱਕਰ ਦੇ ਪਾਏ ਆ। ਗੈਸ ਨੂੰ ਸਿਮ ਕਰ ਦੇਣਾ ਵਾ। ਇਹਨੂੰ ਸ਼ੱਕਰ ਨੂੰ ਵੀ ਬਿਲਕੁਲ ਮਿਕਸ ਕਰ ਦੇਣਾ। ਸ਼ੱਕਰ ਪਾਉਣ ਦੇ ਨਾਲ ਖੱਟ ਮਿੱਠੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਕਈ ਭੈਣਾਂ ਗੁੜ ਵੀ ਪਾ ਲੈਂਦੀਆਂ ਵਾ, ਉਹ ਵੀ ਠੀਕ ਆ, ਸ਼ੱਕਰ ਪਾ ਲਓ, ਉਹਦੇ ਨਾਲ ਵੀ ਵਧੀਆ ਬਣਦੀ ਆ। ਸਬਜ਼ੀ ਬਿਲਕੁਲ ਤਿਆਰ ਹੋ ਗਈ ਹੈ। ਜੇ ਤੁਹਾਨੂੰ ਇਹ ਮੇਰੀ ਰੈਸਪੀ ਵਧੀਆ ਲੱਗੀ ਤਾਂ ਸਾਰੀਆਂ ਭੈਣਾਂ ਨੇ ਦਾ ਬਹੁਤ ਬਹੁਤ ਧੰਨਵਾਦ। ਜੇ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।